ਜੀ ਆ ਨਹੀਂ, ਅਜੇ ਤੁਰਨਾ ਵਾ।
ਕੀ ਨਾਮ ਬਾਈ ਤੁਹਾਡਾ?
ਨਹੀਂ ਨਹੀਂ।
ਰਣਜੀਤ ਸਿੰਘ।
ਕੀ ਗੱਲ ਹੋਈ ਹੈ ਜੀ?
ਗੱਲ ਮੇਰਾ ਭਰਾ ਹੀ ਹੈ, ਮਤਲਬ ਮਤਲਬ ਫਰੈਂਡ ਸਰਕਲ ਦੇ ਵਿੱਚ ਹੈਗਾ, ਬੜਾ ਬੜਾ ਪਿਆਰ ਹੈ।
ਕੀ ਨਾਂ?
ਹਰਪ੍ਰੀਤ ਸਿੰਘ। ਇਦਾਂ ਹੀ ਪਲਾਟ ਦਾ ਕੋਈ ਸਾਡਾ ਝਗੜਾ ਚੱਲਦਾ ਸੀ ਕਾਫੀ ਦੇਰ ਦਾ ਹੀ, ਤੇ ਉਹਦੇ ਵਿੱਚ ਰਾਜੀਨਾਮਾ ਇਹਨਾਂ ਕੀਤਾ ਤਿੰਨ ਚਾਰ ਦਿਨ ਪਹਿਲਾਂ, ਤੇ ਬਾਅਦ 'ਚ ਇਦਾਂ ਬੁਲਾਇਆ ਵਾ ਧੋਖੇ ਨਾਲ, ਤੇ ਬੁਲਾ ਕੇ ਤੇ ਮਤਲਬ ਗੋਲੀਆਂ ਮਾਰ ਗਏ।
ਕਿਹੜੇ ਬੰਦਿਆਂ ਨੇ ਮਾਰੀ?
ਭਗਤੂਪੁਰ ਦਾ ਮੁੰਡਾ ਕਾਲਾ, ਸੁਖਵਿੰਦਰ ਸਿੰਘ ਕਾਲਾ।
ਕੀ ਰੰਜਿਸ਼ ਕੀ ਹੈ?
ਪਲਾਟ ਦਾ ਕੋਈ ਭਾਈ ਝਗੜਾ ਸੀ, ਮਤਲਬ ਪੁਰਾਣੀ। ਇਹਦਾ ਰਾਜੀਨਾਮਾ ਹੋ ਗਿਆ ਥੋੜੇ ਦਿਨ ਪਹਿਲਾਂ, ਇਹਨਾਂ ਨੇ ਬਹਿ ਕੇ ਰਾਜੀਨਾਮਾ ਕੀਤਾ। ਰਾਜੀਨਾਮਾ ਹੋਣ ਦੇ ਬਾਵਜੂਦ ਮਤਲਬ ਇਦਾਂ ਬੁਲਾਇਆ ਵਾ ਪਿਆਰ ਨਾਲ, ਬੁਲਾ ਕੇ ਤੇ ਇਦਾਂ ਗੋਲੀਆਂ ਮਾਰੀਆਂ।
ਕਿੰਨੇ ਕੁ ਵਜੇ ਦਾ ਟਾਈਮ ਹੈ?
ਪੰਜ ਤੋਂ ਛੇ ਵਜੇ ਦੇ ਵਿੱਚ ਵਿੱਚ ਭਾਈ।
ਕਾਹਤੇ ਆਏ ਬੰਦੇ?
ਕਾਰ ਤੇ, ਸਵਿਫਟ ਕਾਰ।
ਕਿੰਨੇ ਬੰਦੇ?
ਪੰਜ ਤੋਂ ਛੇ ਜਣੇ ਭਾਜੀ ਹੈਗੇ, ਪੰਜ ਜਾਂ ਛੇ ਜਣੇ ਸੀ। ਸੀਸੀਟੀਵੀ ਫੋਟੋ ਨਹੀਂ ਹੈਗੀਆਂ ਕੋਈ ਸਾਡੇ ਕੋਲ, ਉਹ ਪੁਲਿਸ ਕਰ ਰਹੀ। ਇੱਕ ਗਰਦਨ ਤੇ ਆ, ਇਹਦਾ ਪਿੱਠ ਤੇ ਆ, ਮਤਲਬ ਇਦਾਂ ਢਿੱਡ ਤੇ ਆ ਕੁਛ, ਮਤਲਬ ਇਦਾਂ ਛਾਤੀ ਦੇ ਵਿੱਚ ਆ।
ਉਸ ਵੇਲੇ ਮੌਤ ਹੋ ਗਈ?
ਹਾਂ, ਔਨ the spot.
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਰੋਹਨ ਤਾਂ ਭਾਈ ਜ਼ਿਆਦਾ ਫਾਇਰ ਕੀਤੇ, ਮਤਲਬ ਜਿਹੜੀਆਂ ਲੱਗੀਆਂ ਉਹ ਪੰਜ ਗੋਲੀਆਂ ਲੱਗੀਆਂ।
ਅੱਡੇ ਤੇ ਬੁਲਾਇਆ ਸੀ?
ਨਹੀਂ, ਅਜੇ ਅਜੇ ਤੁਰਨਾ ਵਾ।
ਕਿੱਦਾਂ ਕਿੱਦਾਂ ਘੇਰਿਆ ਨੂੰ?
ਫੋਨ ਭਾਈ ਕਰਕੇ, ਮਤਲਬ ਪਹਿਲਾਂ ਤਾਂ ਇਕੱਠੇ ਖਾਂਦੇ ਪੀਂਦੇ ਰਹੇ ਆ, ਬਾਈ ਫੋਨ ਕਰਕੇ ਬੁਲਾਇਆ, ਮਤਲਬ ਵੀ ਆ ਮਤਲਬ ਵੀ ਕੋਲਡ ਡਰਿੰਕ ਲੈ ਗਿਆ, ਕੋਲਡ ਡਰਿੰਕ ਪੀਣੀ ਆ ਤੇ ਤੇਰੇ ਬਾਹਰ ਆਏ ਆ, ਤੇ ਬੁਲਾ ਕੇ ਤੇ ਇਦਾਂ ਹੀ ਮਤਲਬ ਦੋ ਮਿੰਟ ਗੱਲਬਾਤ ਕੀਤੀ, ਬਾਈ ਪੈਂਦੇ ਲੈਂਦਾ ਗੋਲੀਆਂ ਮਾਰਤੀਆਂ।
ਪੁਲਿਸ ਨੂੰ ਪੁਲਿਸ ਨੂੰ ਦੱਸਿਆ? ਕੰਪਲੇਂਟ ਹੋਈ?
ਹਾਂਜੀ, ਹੋਈ ਭਾਜੀ।
ਕੀ ਆਂਦੀ ਪੁਲਿਸ?
ਪਤਾ ਨਹੀਂ, ਕਾਰਵਾਈ ਕਰ ਰਹੇ, ਇਨਵੈਸਟੀਗੇਸ਼ਨ ਜੋ ਵੀ ਕਹਿੰਦੇ ਕਰ ਰਹੇ ਆ ਆਪਾਂ।
ਸਰ, ਮੇਰਾ ਨਾਮ ਪਰਮਵੀਰ ਸਿੰਘ ਟੋਨੀ ਜੀ, ਮੈਂ ਰਾਮਤਲਾਈ ਰਹਿੰਦਾ ਜੀ।
ਕੀ ਗੱਲ ਹੋਈ ਬਾਈ ਸਰ?
ਗੱਲ ਇਹਨਾਂ ਦਾ ਕੋਈ ਝਗੜਾ ਚੱਲਣ ਦਿਆ ਸੀ ਜੇ, ਹਰਜੀਤ ਭਾਈ ਜਿਹੜੇ, ਹਰਪ੍ਰੀਤ ਭਾਈ ਜਿਹੜੇ ਆ, ਉਹਨਾਂ ਉਹਨਾਂ 'ਚ ਕੋਈ ਪਲਾਟ ਦਾ ਝਗੜਾ ਚੱਲਣ ਦਿਆ ਸੀ ਕਿਸੇ ਨਾਲ, ਉਹ ਦਿੱਕਤ ਉਹਨਾਂ ਨੇ ਗੋਲੀਆਂ ਗੋਲੀਆਂ ਉਹਨਾਂ ਨੂੰ ਮਾਰਤੀਆਂ।
ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ? ਕਿਹੜੇ?
ਕਹਿੰਦੇ ਕਿ ਤਿੰਨ ਕੋਈ ਜਣੇ ਹੈਗੇ, ਤਿੰਨ ਚਾਰ ਜਣੇ।
ਕਿੰਨੇ ਦੇਰ ਤੋਂ ਪੁਰਾਣੀ ਰੰਜਿਸ਼ ਚੱਲਣ ਦੀ ਸੀ?
ਅੱਜ ਜਦੋਂ ਦਾ ਪਲਾਟ ਦਾ ਹੈਗਾ ਜੀ, ਉਦੋਂ ਦਾ ਹੀ ਭਾਈ ਹੈਗਾ ਜੀ। ਸਾਲ ਦੀ ਗੱਲ ਜੀ।
ਕਿੰਨੀਆਂ ਵੱਜੀਆਂ ਗੋਲੀਆਂ?
ਐ ਨਹੀਂ ਜੇ ਪਤਾ, ਹੁਣ ਪੋਸਟਮਾਰਟਮ ਤੋਂ ਪਤਾ ਲੱਗੇਗਾ ਕਿੰਨੀਆਂ ਕੁ ਵੱਜੀਆਂ ਜੀ।
ਤੁਹਾਡਾ ਕੀ ਲੱਗਦਾ ਹਰਪ੍ਰੀਤ?
ਦੋਸਤ ਲੱਗਦੇ ਜੀ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਸਰ।
ਪੁਲਿਸ ਕੀ ਆਂਦੀ?
ਹਾਂਜੀ।
ਪੁਲਿਸ?
ਪੁਲਿਸ ਨੂੰ
ਪੁਲਿਸ ਵੱਲੋਂ ਹਜੇ ਤੱਕ ਤਾਂ ਕੁਝ ਚੱਜ ਦਾ ਦਿਖਿਆ ਨਹੀਂ ਜੀ, ਤੁਹਾਡੇ ਸਾਹਮਣੇ ਜੀ, ਤੁਹਾਡੇ ਨਾਲ ਵੀ ਨਹੀਂ ਗੱਲ ਕਰਨ ਦੇ ਜੀ। ਜੋ ਵੀ ਹੈਗਾ ਇਨਸਾਫ ਦੀ ਮੰਗ ਹੈਗੀ।
ਰਾਤ ਗੋਲੀਆਂ?
ਇਹ ਕੱਲ੍ਹ ਨਾ ਪਿੰਡ ਸਾਪਾ ਰਾਮ ਸਿੰਘ ਦੇ ਲਾਗੇ ਪੈਂਦਾ ਲਾਲਕਾ ਨਗਰ, ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ ਤੇ ਉਸ ਪਲਾਟ ਤੇ ਝਗੜੇ ਨੂੰ ਲੈ ਕੇ ਇਹਦਾ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ। ਉਹ ਇੱਥੋਂ ਕੰਪਰੋਮਾਈਜ਼ ਦੇ ਵਿਆਹ ਤੇ ਬਾਅਦ ਬਾਅਦ ਚ ਮਾਨੀ ਉੱਥੇ ਮਾਮੂਲੀ ਤੂਤ ਮੈਂ ਹੋ ਗਈ ਆ, ਉਹਦੇ ਵਿੱਚ ਹੀ ਇੱਥੇ ਗੋਲੀ ਚੱਲੀ ਆ। ਗੋਲੀ ਚੱਲਣ ਤੇ ਇੱਕ ਬੰਦੇ ਦੀ ਮੌਤ ਹੋ ਗਈ ਆ।
ਸਰ, ਜਿਹਦੀ ਮੌਤ ਹੋਈ ਉਹਦਾ ਨਾਮ ਕੀ ਸੀ?
ਉਹਦਾ ਨਾਮ ਹਰਪ੍ਰੀਤ ਸਿੰਘ ਆ ਜੀ, ਹਰਪ੍ਰੀਤ ਸਿੰਘ ਲੱਲੋ, ਕਰੀਬ ਉਹਦੀ ਉਮਰ ਪੈਂਤੀ ਸਾਲ ਆ ਜੀ।
ਹਾਂਜੀ, ਕਿੰਨੇ ਬੰਦੇ ਸੀ ਜਿਨ੍ਹਾਂ ਨੇ?
ਤੇ ਇਸ ਸਾਡੇ ਕੋਲ ਕਿੰਨੇ ਸੱਤਾਂ ਬੰਦਿਆਂ ਅਗੇਂਸਟ ਐਫ I R ਦਰਜ ਕੀਤੀ ਗਈ ਆ। ਇਹਨੇ ਛਾਪੇਮਾਰੀ ਚੱਲ ਰਹੀ ਹੈ ਨਾ ਤੇ ਦੋ ਬੰਦੇ ਤੇ ਗ੍ਰਿਫਤਾਰ ਕੀਤੇ ਗਏ।
ਚਲਾਈ ਗਈ ਸਰ?
ਗੋਲੀ ਚੱਲੀ ਗਈ ਆ ਜੀ ਆਪਣੇ ਇੱਕ ਗੋਪੀ ਆ ਮੁੰਡਾ ਤੇ ਇੱਕ ਸੋਨਾ ਡੇਲੇ ਵੱਲੋਂ, ਤੇ ਦੋਨਾਂ ਵੱਲੋਂ ਗੋਲੀ ਚਲਾਈ ਗਈ ਆ।
ਜਿਹੜੇ ਫੜੇ ਬੰਦੇ, ਉਹਨਾਂ ਦਾ ਕੀ ਨਾਮ?
ਉਹ ਐਸ ਸਾਹਿਬ ਦੀ ਪਾਰਟੀ ਗਈ ਸੀ ਰੇਡ ਕਰਨ ਵਾਸਤੇ ਦੋਸ਼ੀਆਂ ਤੇ, ਉਹ ਲੈ ਕੇ ਆਏ ਆ ਉਹਦੇ ਨਾਮ। ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਇਹਨਾਂ ਦੇ ਪਹਿਲਾਂ ਪਰਚੇ ਦਰਜ ਇਹਨਾਂ ਦੇ ਉੱਤੇ ਜੀ।
ਤੇ ਇਹ ਰੰਜਿਸ਼ ਕੀ ਸੀ?
ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਹੈਗਾ ਵਾ, ਇਹ ਤੇ ਕੋਈ ਨੌ ਪਰਚੇ ਦਰਜ ਆ ਪਹਿਲਾਂ ਤੋਂ।
ਕੀ ਰੰਜਿਸ਼ ਕੀ ਚੱਲਦੀ ਆ ਰਹੀ ਭਾਜੀ ਇਹਨਾਂ ਦੀ?
ਜੇ ਪਲਾਟ ਦਾ ਝਗੜਾ ਆਪਸ ਵਿੱਚ ਚੱਲਦਾ ਸੀ, ਰੰਜਿਸ਼ ਤੇ ਪੁਰਾਣੀ ਕੋਈ ਨਹੀਂ। ਮਾਰੇ ਪਲਾਟ ਦੇ ਝਗੜੇ ਤੋਂ ਤੂੰ ਤੂੰ ਮੈਂ ਮੈਂ ਹੋ ਗਈ, ਉਹ ਤੋਂ ਇਹਨਾਂ ਦਾ ਆਪਸ ਵਿੱਚ ਗੋਲੀ ਚੱਲ ਗਈ ਆ।
ਕਿੰਨੇ ਫਾਇਰ ਹੋਏ ਨੇ ਟੋਟਲ?
ਅਹ ਚਾਰ ਫਾਇਰ ਪਤਾ ਲੱਗਾ ਮੌਕੇ ਤੇ, ਬਾਕੀ ਪੋਸਟਮਾਰਟਮ ਦੇ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਵੀ ਕਿੰਨੀਆਂ ਗੋਲੀਆਂ
ਸਰ, ਕੋਈ ਖੋਲ ਵੀ ਬਰਾਮਦ ਹੋਏ?
ਫੁੱਲ ਬਰਾਮਦ ਹੋਏ ਆ ਜੀ। ਧਾਰਾ ਤਿੰਨ ਸੌ ਦੋ, ਇੱਕ ਸੌ ਅਠਤਾਲੀ ਉਣੰਜਾ, ਇੱਕ ਸੌ ਵੀਹ ਵੀ ਆਈਪੀਸੀ, ਪੱਚੀ ਚੁਰੰਜਾ ਉਨਾਹਠ ਆਈਪੀਸੀ ਦੇ ਤਹਿਤ ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ ਦਰਜ ਵਾ। ਹਾਂਜੀ।